ਹਿਮਾਚਲ ਦੇ ਵਿੱਚ ਛਿੜੇ ਸਿਆਸੀ ਸੰਗਰਾਮ ਦੇ ਵਿਚਾਲੇ ਸੀਐਮ ਸੁੱਖੂ ਦੇ ਵੱਲੋਂ ਅਸਤੀਫੇ ਦੀਆਂ ਅਫਵਾਹਾਂ ਦਾ ਖੰਡਨ। ਬੋਲੇ, ਮੈਂ ਅਸਤੀਫਾ ਨਹੀਂ ਦਿੱਤਾ, ਹਰ ਚੁਣੌਤੀ ਦਾ ਕਰਾਂਗਾ ਸਾਹਮਣਾ, 5 ਸਾਲ ਚੱਲੇਗੀ ਕਾਂਗਰਸ ਦੀ ਸਰਕਾਰ। ਵਿਕਰਮਾਦਿੱਤਿਆ ਸਿੰਘ ਨੇ ਸੁੱਖੂ ਕੈਬਨਿਟ ਤੋਂ ਦਿੱਤਾ ਅਸਤੀਫਾ। ਬੋਲੇ, ਮੰਤਰੀ ਹੋਣ ਦੇ ਬਾਵਜੂਦ ਮੈਨੂੰ ਕੀਤਾ ਗਿਆ ਜ਼ਲੀਲ, ਸਮਰਥਕਾਂ ਦੇ ਨਾਲ ਸਲਾਹ ਤੋਂ ਬਾਅਦ ਕਰਾਂਗਾ ਅਗਲਾ ਫੈਸਲਾ। ਤਾਂ ਸੁੱਖੂ ਬੋਲੇ, ਵਿਕਰਮਾਦਿੱਤਿਆ ਮੇਰੇ ਛੋਟੇ ਭਰਾ। ਹਿਮਾਚਲ ਕਾਂਗਰਸ ਦੇ 6 ਬਾਗੀ ਵਿਧਾਇਕਾਂ ਦੀ ਮੈਂਬਰਸ਼ਿਪ ਦੇ ਉੱਤੇ ਥੋੜੀ ਦੇਰ ਦੇ ਵਿੱਚ ਹੋ ਸਕਦਾ ਹੈ ਫੈਸਲਾ। ਵਿਧਾਨ ਸਭਾ ਸਪੀਕਰ ਕਰਨਗੇ ਸੁਣਵਾਈ। ਵਿਪ ਦੇ ਬਾਵਜੂਦ ਵਿਧਾਨ ਸਭਾ ਤੋਂ ਗੈਰ ਹਾਜ਼ਰ ਰਹੇ ਸਨ ਐਮਐਲਏ। ਹਿਮਾਚਲ ਕਾਂਗਰਸ ਦੇ ਕਲੇਸ਼ ਦੇ ਉੱਤੇ ਨਵਜੋਤ ਸਿੰਘ ਸਿੱਧੂ ਦੀ ਵੀ ਐਂਟਰੀ। ਬੋਲੇ, ਨਿੱਜੀ ਮੁਫਾਦਾਂ ਨੂੰ ਪਹਿਲ ਦੇਣ ਵਾਲਿਆਂ ਨੂੰ ਪਾਰਟੀ ਤੋਂ ਕਰੋ ਬਾਹਰ, ਮੁਖੌਟੇ ਪਾ ਕੇ ਪਾਰਟੀ 'ਚ ਵੱਡੀਆਂ ਪੋਸਟਾਂ ਦੇ ਉੱਤੇ ਬੈਠੇ ਨੇ ਵਿਨਾਸ਼ਕਾਰੀ ਲੋਕ। 5 ਸਾਲ ਦਾ ਕਾਰਜਕਾਲ ਪੂਰਾ ਕਰ ਚੁੱਕੀਆਂ ਪੰਜਾਬ ਦੀਆਂ ਪੰਚਾਇਤਾਂ ਸਰਕਾਰ ਨੇ ਕੀਤੀਆਂ ਭੰਗ। ਨਵੀਂ ਪੰਚਾਇਤਾਂ ਚੁਣੇ ਜਾਣ ਤੱਕ ਅਧਿਕਾਰੀ ਦੇਖਣਗੇ ਪੰਚਾਇਤਾਂ ਦਾ ਕੰਮ। ਪਿਛਲੇ ਸਾਲ ਸਮੇਂ ਤੋਂ ਪਹਿਲਾਂ ਪੰਚਾਇਤਾਂ ਭੰਗ ਕਰਨ ਨੂੰ ਲੈ ਕੇ ਹੋਇਆ ਸੀ ਵਿਵਾਦ। ਦਿੱਲੀ ਕੂਚ ਤੇ ਕਿਸਾਨ ਜਥੇਬੰਦੀਆਂ ਕੱਲ ਕਰਨਗੀਆਂ ਅੱਗੇ ਦੀ ਰਣਨੀਤੀ ਦਾ ਐਲਾਨ। ਸਰਕਾਰ ਤੇ ਲਗਾਇਆ ਅੰਦੋਲਨ ਦਬਾਉਣ ਦੀਆਂ ਕੋਸ਼ਿਸ਼ਾਂ ਦਾ ਇਲਜ਼ਾਮ। ਅੰਬਾਲਾ ਦੇ ਵਿੱਚ ਮੁੜ ਤੋਂ ਇੰਟਰਨੈਟ ਬੰਦ ਕਰਨ ਤੇ ਵੀ ਚੁੱਕੇ ਸਵਾਲ। ਕਿਸਾਨਾਂ ਦੇ ਹੱਕ ਦੇ ਵਿੱਚ ਸੜਕਾਂ ਦੇ ਉੱਤੇ ਉਤਰੀ ਕਾਂਗਰਸ, ਪੰਜਾਬ ਭਰ ਦੇ ਵਿੱਚ ਕੀਤੇ ਟਰੈਕਟਰ ਮਾਰਚ। ਰਾਜਾ ਵੜਿੰਗ ਬੋਲੇ, ਕਿਸਾਨੀ ਦੇ ਨਾਲ ਹੀ ਹੈ ਪੰਜਾਬ ਦੀ ਹੋਂਦ। ਚੰਡੀਗੜ੍ਹ ਦੇ ਨਵੇਂ ਮੇਅਰ ਕੁਲਦੀਪ ਕੁਮਾਰ ਨੇ ਸੰਭਾਲਿਆ ਅਹੁਦਾ। ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਦੀ ਚੋਣ ਦੇ ਲਈ ਉਮੀਦਵਾਰਾਂ ਨੇ ਭਰੀ ਨਾਮਜ਼ਦਗੀ, 4 ਨੂੰ ਇਲੈਕਸ਼ਨ। ਪੰਜਾਬ ਪੁਲਿਸ ਦੇ ਬੇੜੇ ਦੇ ਵਿੱਚ ਸ਼ਾਮਲ ਹੋਈਆਂ 410 ਹਾਈਟੈਕ ਗੱਡੀਆਂ। ਫਿਲੌਰ ਦੇ ਵਿੱਚ ਸੀਐਮ ਮਾਨ ਨੇ ਹਰੀ ਝੰਡੀ ਦਿਖਾ ਕੇ ਕੀਤਾ ਰਵਾਨਾ। ਬੋਲੇ, ਅਪਰਾਧੀਆਂ ਨੂੰ ਫੜਨ ਦੇ ਲਈ ਪੁਲਿਸ ਦਾ ਅਪਗ੍ਰੇਡ ਹੋਣਾ ਬਹੁਤ ਜ਼ਰੂਰੀ। ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਨਕੋਦਰ ਦੇ ਵਿੱਚ ਜੱਚਾ ਬੱਚਾ ਹਸਪਤਾਲ ਦਾ ਉਦਘਾਟਨ। ਜਲੰਧਰ ਜ਼ਿਲ੍ਹੇ ਨੂੰ ਵੀ ਦਿੱਤੀ 283 ਕਰੋੜ ਰੁਪਏ ਦੀ ਸੌਗਾਤ। ਸਵਾਗਤ ਹੈ ਗੌਰਵ ਸ਼ੁਕਲਾ, ਮੈਂ ਹਾਂ ਤੁਹਾਡੇ ਨਾਲ ਤੇ ਹਿਮਾਚਲ ਤੋਂ ਸ਼ੁਰੂਆਤ ਕਰਨ ਜਾ ਰਿਹਾ। ਹਿਮਾਚਲ ਦੇ ਵਿੱਚ ਸਿਆਸੀ ਸੰਕਟ ਜ਼ਬਰਦਸਤ ਨਜ਼ਰ ਆ ਰਿਹਾ ਹੈ। ਹਿਮਾਚਲ ਦੇ ਸਿਆਸੀ ਸੰਕਟ ਦੇ ਉੱਤੇ ਇੱਕ ਵੱਡੀ ਖਬਰ ਹੈ, ਉਸ ਤੋਂ ਹੀ ਆਗਾਜ਼ ਕਰਨ ਜਾ ਰਹੇ ਹਾਂ। ਦਰਅਸਲ ਸਭ ਦੀਆਂ ਨਜ਼ਰਾਂ ਹੁਣ ਉਹਨਾਂ 6 ਬਾਗੀ ਕਾਂਗਰਸੀ ਵਿਧਾਇਕਾਂ ਦੇ ਉੱਤੇ ਲੱਗੀਆਂ ਹੋਈਆਂ ਨੇ, ਜਿਨ੍ਹਾਂ ਨੇ ਕ੍ਰਾਸ VOTING ਕੀਤੀ, ਬੀਜੇਪੀ ਵਾਲੇ ਪਾਸੇ VOTING ਕਰ ਦਿੱਤੀ, ਵਿਪ ਦੇ ਬਾਵਜੂਦ ਉਹ ਨਹੀਂ ਪਹੁੰਚੇ, ਤਾਂ ਉਹਨਾਂ ਦੇ ਉੱਤੇ ਕੀ ਐਕਸ਼ਨ ਹੋ ਸਕਦਾ, ਉਸ ਦੇ ਉੱਤੇ ਸਭ ਦੀਆਂ ਨਜ਼ਰਾਂ ਨੇ। ਕਾਂਗਰਸ ਦੇ 6 ਬਾਗੀ ਵਿਧਾਇਕਾਂ ਦੇ ਉੱਤੇ ਥੋੜੀ ਦੇਰ ਦੇ ਵਿੱਚ ਫੈਸਲਾ ਆ ਸਕਦਾ ਹੈ। ਸਪੀਕਰ ਕੁਲਦੀਪ ਪਠਾਨੀਆ ਵਿਧਾਇਕਾਂ ਦੇ ਉੱਤੇ ਫੈਸਲਾ ਲੈਣਗੇ। ਵਿਧਾਇਕਾਂ ਨੇ ਪਾਰਟੀ ਵਿਪ ਦੀ ਪਾਲਣਾ ਨਹੀਂ ਕੀਤੀ, ਸਪੀਕਰ ਦੇ ਵੱਲੋਂ ਇਹ ਕਿਹਾ ਜਾ ਰਿਹਾ। ਬਾਗੀਆਂ ਦੇ ਵੱਲੋਂ ਸਤਿਆਪਾਲ ਜੈਨ ਪੇਸ਼ ਹੋ ਰਹੇ ਨੇ ਉਹਨਾਂ ਦਾ ਪੱਖ ਰੱਖਣ ਦੇ ਲਈ।
ਕਿਉਂਕਿ 4 ਵਜੇ ਦਾ ਜ਼ਿਕਰ ਕੀਤਾ ਗਿਆ ਸੀ ਕਿ 4 ਵਜੇ ਸੁਣਵਾਈ ਆ, 4 ਵਜੇ ਕਲੀਅਰ ਕਰ ਦਿੱਤਾ ਜਾਵੇਗਾ ਕਿ ਇਹਨਾਂ 6 ਵਿਧਾਇਕਾਂ ਦੇ ਉੱਤੇ ਕੀ ਐਕਸ਼ਨ ਹੁੰਦਾ ਏ। ਤਾਂ ਹਿਮਾਚਲ ਦੇ ਵਿੱਚ ਜਿਵੇਂ ਸਿਆਸੀ ਸੰਕਟ ਨਜ਼ਰ ਆ ਰਿਹਾ ਹੈ, ਤਾਂ ਉਸ ਵਿਚਾਲੇ ਇਹਨਾਂ 6 ਵਿਧਾਇਕਾਂ ਦੇ ਉੱਤੇ ਸਭ ਦੀਆਂ ਨਜ਼ਰਾਂ ਨੇ। ਦਰਅਸਲ ਇੱਕ ਵਿਪ ਜਾਰੀ ਕੀਤਾ ਗਿਆ ਸੀ ਤੇ ਵਿਪ ਜਾਰੀ ਕਰਨ ਦੇ ਵਿਚਾਲੇ ਇਹ ਵਿਧਾਇਕ ਸਦਨ ਦੇ ਵਿੱਚ ਪਹੁੰਚੇ ਨਹੀਂ। ਤਾਂ ਵਿਪ ਜਿਹੜਾ ਹੁੰਦਾ ਹੈ ਉਹ ਜਿਹੜੀਆਂ ਪੋਲੀਟੀਕਲ ਪਾਰਟੀਆਂ ਜਾਰੀ ਕਰਦੀਆਂ ਨੇ, ਤਾਂ ਉਸ ਤੋਂ ਬਾਅਦ ਆਪਣੀ ਮੌਜੂਦਗੀ ਯਕੀਨੀ ਬਣਾਉਣੀ ਹੁੰਦੀ ਹੈ। ਔਰ ਜੋ ਸਾਡੇ ਕੋਲ ਇਸ ਸਮੇਂ ਜਾਣਕਾਰੀ ਹੈ, ਦਰਅਸਲ ਜਦੋਂ ਰਾਜ ਸਭਾ ਦੀ VOTING ਹੋਈ ਕੱਲ ਦੇਰ ਸ਼ਾਮ, ਤਾਂ ਉਸ ਤੋਂ ਬਾਅਦ ਜਿਹੜੇ 6 ਬਾਗੀ ਵਿਧਾਇਕ ਨੇ ਕਾਂਗਰਸ ਦੇ, ਜਿਨ੍ਹਾਂ 'ਚ ਰਜਿੰਦਰ ਰਾਣਾ ਵੀ ਸ਼ਾਮਲ ਨੇ, ਇਹ ਪੰਚਕੂਲਾ ਪਹੁੰਚ ਗਏ ਸੀ। ਪਹਿਲਾਂ PWD ਦੇ ਜਿਹੜੇ ਗੈਸਟ ਹਾਊਸ ਉੱਥੇ ਪਹੁੰਚੇ ਤੇ ਉਸ ਤੋਂ ਬਾਅਦ ਉਹਨਾਂ ਨੇ ਇੱਕ ਨਿੱਜੀ ਹੋਟਲ ਦਾ ਰੁਖ ਕਰ ਲਿਆ ਪੰਚਕੂਲਾ ਦੇ ਵਿੱਚ ਹੀ, ਸੈਕਟਰ 3 ਦੇ ਵਿੱਚ। ਫਿਰ ਉਸ ਤੋਂ ਬਾਅਦ ਦੁਬਾਰਾ ਸ਼ਿਮਲਾ ਚਲੇ ਗਏ। ਹੈਲੀਕਾਪਟਰ ਦੇ ਵਿੱਚ ਉੱਡਣ ਵਾਲੀਆਂ ਤਸਵੀਰਾਂ ਤੁਸੀਂ ਦੇਖੀਆਂ ਹੋਣਗੀਆਂ। ਤੇ ਜੋ ਜਾਣਕਾਰੀ ਇਸ ਸਮੇਂ ਸਾਡੇ ਕੋਲ ਹੈ ਕਿ ਦੁਬਾਰਾ ਪੰਚਕੂਲਾ ਦਾ ਉਹਨਾਂ ਨੇ ਰੁਖ ਕਰ ਲਿਆ, ਪੰਚਕੂਲਾ ਪਹੁੰਚ ਗਏ ਨੇ। ਤਾਂ ਹੁਣ ਕੀ ਇੱਕ ਸੰਕਟ ਹੈ ਹਿਮਾਚਲ ਦੀ ਸੁੱਖੂ ਸਰਕਾਰ ਦੇ ਉੱਤੇ? ਥੋੜ੍ਹਾ ਜਿਹਾ ਸਮੀਕਰਨਾਂ ਨੂੰ ਸਮਝੋ ਜਿਹੜੀ ਤੁਹਾਡੀ ਟੀਵੀ ਸਕਰੀਨ ਦੇ ਉੱਤੇ ਇਸ ਸਮੇਂ ਚੱਲ ਰਹੇ ਨੇ। ਦਰਅਸਲ ਜਦੋਂ ਇਲੈਕਸ਼ਨ ਹੋਏ ਨੇ 2022 ਦਸੰਬਰ ਦੇ ਵਿੱਚ, ਤਾਂ ਉਸ ਸਮੇਂ ਨਤੀਜਿਆਂ ਦੇ ਵਿੱਚ ਕਾਂਗਰਸ ਦੇ ਕੋਲ ਪੂਰਨ ਬਹੁਮਤ ਸੀ, 68 ਟੋਟਲ ਸੀਟਾਂ ਨੇ, 68, ਤੇ ਉਸ ਤੋਂ ਬਾਅਦ ਜਿਹੜਾ ਬਹੁਮਤ ਦਾ ਅੰਕੜਾ ਹੁੰਦਾ ਹੈ ਉਹ 35 ਹੁੰਦਾ ਹੈ, 35। ਕਾਂਗਰਸ ਨੂੰ ਸੀਟਾਂ ਮਿਲ ਗਈਆਂ 40, ਬੀਜੇਪੀ ਨੂੰ ਸੀਟਾਂ ਮਿਲੀਆਂ ਇਲੈਕਸ਼ਨ ਦੇ ਵਿੱਚ 2022 ਦੇ ਵਿੱਚ 25, ਤਿੰਨ ਆਜ਼ਾਦ ਉਮੀਦਵਾਰ ਜਿੱਤ ਗਏ। ਤਾਂ ਇਸ ਦਾ ਮਤਲਬ ਬਹੁਤ ਕਲੀਅਰ ਸੀਗਾ ਕਿ ਜਿਹੜੀਆਂ ਸੀਟਾਂ ਨੇ, ਜਿਹੜਾ ਅੰਕੜਾ ਹੈ ਬਹੁਮਤ ਦਾ, ਉਹ ਬਹੁਤ ਕਲੀਅਰ ਹੈ। ਪਰ ਜਦੋਂ ਰਾਜ ਸਭਾ ਦੀ ਚੋਣ ਇੱਕ ਦਿਨ ਪਹਿਲਾਂ ਹੋਈ ਹੈ, ਤਾਂ ਉੱਥੇ ਪੂਰਾ ਗਣਿਤ ਹੀ ਬਦਲ ਕੇ ਰੱਖ ਦਿੱਤਾ ਇਹਨਾਂ 6 ਵਿਧਾਇਕਾਂ ਨੇ। ਸੁੱਖੂ ਸਰਕਾਰ ਦੇ ਬਾਗੀ ਕਿਹੜੇ ਹੈਗੇ ਨੇ 6, ਜਿਹੜੇ ਤੁਹਾਡੀ ਟੀਵੀ ਸਕਰੀਨ ਦੇ ਉੱਤੇ ਇੱਕ ਇੱਕ ਤਸਵੀਰ ਕਿੱਥੋਂ ਵਿਧਾਇਕ ਨੇ ਉਹ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ 6 ਵਿਧਾਇਕਾਂ ਦੀ ਵਜ੍ਹਾ ਦੇ ਨਾਲ ਤੁਸੀਂ ਕਹਿ ਸਕਦੇ ਹੋ ਸੰਕਟ ਦੇ ਵਿੱਚ ਸੁੱਖੂ ਸਰਕਾਰ ਆ ਰਹੀ ਹੈ। ਹਾਲਾਂਕਿ ਬਹੁਤ ਸਾਰੀਆਂ ਕਿਆਸ ਰਹੀਆਂ ਨੇ ਕੀ ਕੀ ਹੋ ਸਕਦਾ ਹੈ, ਬਹੁਤ ਸਾਰੇ ਆਪਸ਼ਨਸ ਨੇ ਜੋ ਇਸ ਪਹਾੜ ਦੇ ਪੋਲੀਟੀਕਲ ਡਰਾਮੇ ਦੇ ਵਿੱਚ ਨਜ਼ਰ ਆਉਂਦੇ ਨੇ।
कांग्रेस के बागी विधायकों को लेकर चौपर जो है वो ताऊ देवीलाल स्टेडियम से रवाना हो रहा है।
ਜੇਕਰ ਇਹਨਾਂ 6 ਵਿਧਾਇਕਾਂ ਦੇ ਉੱਤੇ ਕੋਈ ਐਕਸ਼ਨ ਸਪੀਕਰ ਕਰ ਦਿੰਦੇ ਨੇ, ਤਾਂ ਜਿਹੜਾ ਕੋਰਮ ਆ ਉਹ ਘਟ ਜਾਏਗਾ, ਯਾਨੀ ਕਿ 68 ਤੋਂ ਟੋਟਲ ਨੰਬਰ 62 ਦੇ ਉੱਤੇ ਪਹੁੰਚ ਜਾਏਗਾ।
News18 आपका दिखा रहा है कि कल करने के बाद इन विधायकों को जो है वो अब हरियाणा से पंचकुला से लेकर जाया।
ਤੇ ਜਿਹੜੇ 62 ਦੇ ਉੱਤੇ ਨੰਬਰ ਪਹੁੰਚ ਜਾਂਦਾ ਤਾਂ ਫਿਰ ਜਿਹੜੇ ਬਹੁਮਤ ਦਾ ਅੰਕੜਾ ਉਹ ਵੀ ਘਟ ਜਾਏਗਾ, ਉਹ 32 ਤੇ ਪਹੁੰਚ ਜਾਏਗਾ ਕਿ 32 ਸੀਟਾਂ ਵਾਲਾ ਕੋਈ ਵੀ ਦਲ ਹੈ ਉਹ ਸਰਕਾਰ ਬਣਾ ਸਕੇਗਾ। ਤਾਂ ਫਿਰ ਕਾਂਗਰਸ ਦੇ ਕੋਲ ਹੈਗੀਆਂ ਨੇ 34, 6 ਬਾਗੀ ਵਿਧਾਇਕਾਂ ਨੂੰ ਹਟਾ ਕੇ ਵੀ ਤਾਂ ਕਾਂਗਰਸ ਦੇ ਕੋਲ ਨੰਬਰ ਪੂਰੇ ਨੇ। ਜੇਕਰ ਇਹ 6 ਦੇ 6 ਵਿਧਾਇਕ ਬੀਜੇਪੀ 'ਚ ਸ਼ਾਮਲ ਹੁੰਦੇ ਨੇ, ਤਾਂ ਵੀ ਇਹਨਾਂ ਦੇ ਉੱਤੇ ਦਲ ਬਦਲੂ ਕਾਨੂੰਨ ਲਾਗੂ ਹੋ ਸਕਦਾ ਹੈ, ਕਿਉਂਕਿ ਕਾਂਗਰਸ ਦੇ ਟਿਕਟ ਦੇ ਉੱਤੇ ਇਲੈਕਸ਼ਨ ਲੜੇ ਸੀ, ਜਿੱਤੇ ਸੀ। ਤਾਂ ਐਂਟੀ ਡਿਫੈਕਸ਼ਨ ਲਾਅ ਇੱਕ ਦੇਸ਼ ਦੇ ਵਿੱਚ ਹੈ, ਉਹ ਵੀ ਇੰਪਲੀਮੈਂਟ ਹੋ ਸਕਦਾ। ਤਾਂ ਇਸ ਕਰਕੇ ਬੀਜੇਪੀ ਦੇ ਲਈ ਸੱਤਾ ਹਾਸਲ ਕਰ ਲੈਣਾ ਹਿਮਾਚਲ ਦੇ ਵਿੱਚ ਟੇਢੀ ਖੀਰ ਫਿਲਹਾਲ ਲੱਗ ਰਿਹਾ ਹੈ, ਕਿਉਂਕਿ ਨੰਬਰ ਬਹੁਤ ਘੱਟ ਨੇ। ਜੇਕਰ ਇਹ 6 ਵਿਧਾਇਕ ਸਸਪੈਂਡ ਜਾਂ ਫਿਰ ਇਹਨਾਂ ਨੂੰ ਡਿਸਮਿਸ, ਇਹਨਾਂ ਦੀ ਜਿਹੜੀ ਮੈਂਬਰਸ਼ਿਪ ਬਰਖਾਸਤ ਕਰਨ ਵਰਗਾ ਵੀ ਕੋਈ ਡਿਸੀਜਨ ਲੈ ਲਿਆ ਜਾਂਦਾ ਹੈ, ਤਾਂ ਵੀ ਬੀਜੇਪੀ ਦੇ ਕੋਲ ਨੰਬਰ ਤਾਂ 25 ਹੀ ਰਹਿਣਗੇ। ਤਾਂ 25 ਜੇ 3 ਆਜ਼ਾਦ ਵੀ ਚਲੇ ਗਏ ਬੀਜੇਪੀ ਵਾਲੇ ਪਾਸੇ ਤਾਂ 28, ਦੂਜੇ ਪਾਸੇ ਕਾਂਗਰਸ ਦੇ ਕੋਲ ਨੇ 34, ਤਾਂ ਵੀ ਨੰਬਰ ਕਾਂਗਰਸ ਦੇ ਕੋਲ ਜ਼ਿਆਦਾ ਹੋਣਗੇ। ਹਾਂ, ਦੂਜਾ ਪੁਆਇੰਟ ਇਹ ਹੈ ਕਿ ਮੁੱਖ ਮੰਤਰੀ ਬਦਲਿਆ ਜਾ ਸਕਦਾ ਹੈ, ਕਿਉਂਕਿ ਅੰਦਰ ਦੀ ਜਿਹੜੀ ਕਾਂਗਰਸ ਦੇ ਖਬਰ ਹੈ ਜਾਂ ਜਿਹੜੀ ਹਿਮਾਚਲ ਕਾਂਗਰਸ ਦੇ ਅੰਦਰ ਇਸ ਸਮੇਂ ਧੜੇਬੰਦੀ ਨਜ਼ਰ ਆਉਂਦੀ ਹੈ, ਖਾਨਾ ਜੰਗੀ ਨਜ਼ਰ ਆਉਂਦੀ ਹੈ, ਉਹ ਇੱਕ ਇਸ਼ਾਰਾ ਕਰ ਰਹੀ ਹੈ ਕਿ ਸੁੱਖੂ ਦੀ ਕੁਰਸੀ ਜਾਣ ਦੇ ਨਾਲ ਹਿਮਾਚਲ ਕਾਂਗਰਸ ਦਾ ਜਿਹੜਾ ਵਿਵਾਦ ਹੈ ਉਹ ਠੰਡਾ ਹੋ ਸਕਦਾ ਹੈ। ਹੈਲੀਕਾਪਟਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹਦੇ ਨਾਲ ਹੀ ਉੱਡ ਕੇ ਪਹੁੰਚੇ ਸੀ ਸ਼ਿਮਲਾ। ਇਹਨਾਂ ਦੇ ਨਾਲ ਪਹੁੰਚ ਕੇ ਜੋ ਸਾਡੇ ਕੋਲ ਜਾਣਕਾਰੀ ਹੈ ਕਿ ਵਾਪਸ ਪਹੁੰਚ ਗਏ ਨੇ ਪੰਚਕੂਲਾ।
ये सारा जो है सत्ता पक्ष और विपक्ष का खेल है। अब वो व्हिप डिफाई किया उन्होंने और व्हिप डिफाई करने के बाद एंटी डिफेक्शन लॉ के प्रोविजंस अट्रैक्ट होते हैं, उसके तहत उन्होंने पिटीशन दायर की है। मेरा ऑर्डर जो है, I am listening to those petitions. अब दोनों तरफ के वकील हाजिर हो रहे हैं और मेरा ऑर्डर जो है आ जाएगा।
सर, नियमों के मुताबिक
मैं रीजनेबल टाइम दूंगा दोनों पार्टियों को, उसके बाद ऑर्डर करूंगा जो मेरे अधिकार क्षेत्र के अंदर है।
सर, नियम क्या कहते हैं विधानसभा के?
किस चीज के?
जो 6 सदस्य को लेकर
नियम तो मैं सिंपल बोलो, विधानसभा के यही नियम बोलते हैं कि अगर कोई व्हिप को डिफाई करता है तो 10th schedule anti defection law जो है उसको अट्रैक्ट करता है और हमारा जो रूल्स ऑफ जो प्रोसीजर हैं उनकी भी वायलेशन होती है और उसके मुताबिक मुझे कार्रवाई करनी पड़ती है। तो मैंने उसका पिटीशन आई मेरे पास सत्ता पक्ष से, पार्लियामेंट्री अफेयर मिनिस्टर से, उस पर मैंने नोटिस दे दिया। अब नोटिस दे के मैं हियरिंग स्टार्ट कर दी है। अब दोनों पार्टियों को सुन रहा हूं, उनकी तरफ से भी जवाब आ रहा है, इस तरफ से भी जा रहा है। अब जो है मतलब आज हियरिंग होगी, उसके बाद देखता हूं मैं क्या निर्णय लेना है।